ਬਹੁਤ ਬਹੁਤ ਧੰਨਵਾਦ ਸਰਦਾਰ ਰਣਜੋਧ ਸਿੰਘ ਜੀ। ਜਿਹੜੇ ਮੇਰੇ ਸਾਥੀ ਅਜੇ ਵੀ ਪਕੌੜਿਆਂ 'ਚ ਬਿਜੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਪਕੌੜੇ ਲੈ ਕੇ ਵੀਰ ਜੋ ਕੁਰ- ਕੁਰਸੀ ਤੇ ਆ ਜਾਓ। ਕਿਉਂ ਆ ਜਾਓ, ਇਹ ਵੀ ਜ਼ਰੂਰੀ ਤੁਹਾਨੂੰ ਦੱਸ- ਅਹ ਦੱਸਾਂਗਾ। ਹਰ ਇੱਕ ਮੰਚ ਤੇ ਅਸੀਂ ਤਿੰਨ ਛੋਟੀਆਂ ਛੋਟੀਆਂ ਗੱਲਾਂ ਕਰਦੇ ਹਾਂ ਤੇ ਮੈਂ ਚਾਹੁੰਦਾ ਵੀ ਤੁਸੀਂ ਆਪਣੀ ਬਿਰਤੀ ਇਕਾਗਰ ਕਰਕੇ ਪਹਿਲਾਂ ਉਹ ਕਹਾਣੀਆਂ ਸੁਣੋ। ਜਦੋਂ ਤੁਸੀਂ ਕਿਤੇ ਆਏ ਜੇ, ਖਾਸ ਕਰਕੇ ਜਦੋਂ ਇਦਾਂ ਦੀਆਂ ਸ਼ਖਸੀਅਤਾਂ ਤੁਹਾਡੇ ਨਗਰ ਵਿੱਚ ਆ ਗਈਆਂ ਜੰਗਲ ਚ ਮੰਗਲ ਲਾਉਣ, ਤੇ ਫਿਰ ਤੁਹਾਡਾ ਕੁਰਸੀ ਤੇ ਬਹਿ ਕੇ ਪੂਰੀ ਸੁਰਤ ਦੇ ਨਾਲ ਗੱਲ ਸੁਣਨੀ ਕਿਉਂ ਬਣਦੀ ਆ, ਉਹਦੀਆਂ ਮੈਂ ਛੋਟੀਆਂ ਛੋਟੀਆਂ ਤਿੰਨ ਤੁਹਾਨੂੰ ਉਦਾਹਰਨਾਂ ਦਿੰਦਾ। ਦੋ ਉਦਾਹਰਨਾਂ ਇਤਿਹਾਸ ਦੀਆਂ ਆ। ਮੇਰੇ ਬੱਚੇ ਜਿਹੜੇ ਸਟੂਡੈਂਟ ਹੈ ਵੀਰ, ਆਓ ਸੁਣਿਓ, ਜੇ ਅੱਜ ਗੱਲ ਤੋਂ ਉੱਕ ਗਏ ਤੇ ਤੁਸੀਂ ਵੀ ਸ਼ਾਇਦ ਮੇਰੇ ਵਾਂਗੂ ਉੱਕ ਜ- ਉੱਕ ਜਾਣਾ ਜੀ। ਜੇ ਮੈਂ ਵੀ ਕਿਸੇ ਉਸਤਾਦ ਦੀ ਗੱਲ ਸੁਣਨ ਤੋਂ ਉੱਕਿਆ ਨਾ ਹੁੰਦਾ ਤੇ ਇੱਥੇ ਆ ਪੂਰਾ ਮੋਢਾ ਭਰਿਆ ਹੋਣਾ ਸੀ ਸਟਾਰਾਂ ਨਾਲ, ਐਜ਼ ਏ ਬ੍ਰਿਗੇਡੀਅਰ ਖੜਾ ਹੋਣਾ ਸੀ ਮੈਂ ਇੱਥੇ। ਠੀਕ ਆ? ਕਹਿੰਦੇ ਕਿ ਜਦੋਂ ਸ਼ਿਵ ਜੀ ਨੂੰ ਪਾਰਵਤੀ ਕਹਿੰਦੀ ਆ ਵੀ ਹੇ ਪਤੀਦੇਵ, ਤੁਹਾਡੇ ਕੋਲ ਇੰਨਾ ਗਿਆਨ ਆ, ਤੁਸੀਂ ਬੰਦਿਆਂ ਨੂੰ ਅਮਰ ਕਰਨ ਦੀ ਸਮਰੱਥਾ ਰੱਖਦੇ ਜੀ, ਮੈਨੂੰ ਵੀ ਕਥਾ ਸੁਣਾ ਦਿਓ। ਇਸ ਕਰਕੇ ਮੈਂ ਕਹਿ ਰਿਹਾ ਵਾਂ ਥੋੜੀ ਥੋੜੀ ਜਿਹੀ ਬਿਰਤੀ ਇਕਾਗਰ ਕਰ ਲਓ। ਚਲੋ, ਦੇਵਤਿਆਂ ਦੇ ਦੇਵਤਾ ਸ਼ਿਵ ਜੀ ਵੀ ਮੂਡ ਸਨ ਤੇ ਉਹ ਕਹਿੰਦੇ ਚਲੋ ਮੈਂ ਕਥਾ ਸੁਣਾਉਣੀ ਸ਼ੁਰੂ ਕਰਤੀ। ਤੇ ਤੁਸੀਂ ਸਾਰਿਆਂ ਨੇ ਸੁਣਿਆ ਹੋਇਆ, ਉਸ ਗੁਫਾ ਦੇ ਵਿੱਚ ਇੱਕ ਕਬੂਤਰਾਂ ਦਾ ਜੋੜਾ ਵੀ ਸੀ। ਜਦੋਂ ਸ਼ਿਵ ਜੀ ਪਾਰਵਤੀ ਨੂੰ ਕਥਾ ਸੁਣਾ ਰਹੇ ਅਮਰ ਹੋਣ ਦੀ, ਤੇ ਸੁਣਦੇ ਸੁਣਦੇ ਜਦੋਂ ਅਖੀਰ ਤੇ ਗੱਲ ਆਉਣੀ ਸੀ, ਸੌਂ ਗਏ ਦੋਵੇਂ। ਕਬੂਤਰ ਨਹੀਂ ਸੌਂ ਗਏ, ਉਹਨਾਂ ਦੀ ਤਕਦੀਰ ਸੌਂ ਗਈ। ਅਮਰ ਹੋਣ ਦਾ ਮੌਕਾ ਗਵਾ ਲਿਆ। ਕਿਉਂ? ਗੱਲ ਸੁਣਦੇ ਸੁਣਦੇ ਸੌਂ ਗਏ। ਦੂਸਰੀ ਕਹਾਣੀ, ਮਹਾਭਾਰਤ ਦੀ ਲੜਾਈ ਦਾ ਆਪਾਂ ਸਾਰਿਆਂ ਨੂੰ ਪਤਾ। ਅਭਿਮਨਿਊ ਬਹੁਤ ਵੱਡਾ ਯੋਧਾ ਸੀਗਾ, ਅਰਜਨ ਦਾ ਮੁੰਡਾ। ਜਦੋਂ ਉਹ ਆਪਣੀ ਮਾਂ ਯਾਨੀ ਕਿ ਦ੍ਰੋਪਦੀ ਦੀ ਕੁੱਖ ਦੇ ਵਿੱਚ ਸੀ ਤੇ ਐਦਾਂ ਹੀ ਦ੍ਰੋਪਦੀ ਨੇ ਅਰਜਨ ਨੂੰ ਕਿਹਾ ਵੀ ਤੂੰ ਇਕਲੌਤਾ ਸ਼ਖਸ ਹੈ ਸਾਰੀ ਦੁਨੀਆ ਦੇ ਵਿੱਚ ਜਿਹਨੂੰ ਚੱਕਰਵਿਊਹ ਤੋੜਨਾ ਆਉਂਦਾ।
ਮੈਨੂੰ ਵੀ ਦੱਸ ਹਾਂ ਭਲਾ, ਕਿਉਂ ਜ਼ਰੂਰੀ ਆ ਕਿਸੇ ਜਗ੍ਹਾ ਤੇ ਗਏ ਜੇ ਤੇ ਕਿਉਂ ਤਨ ਮਨ ਉੱਥੇ ਇਕਾਗਰ ਕਰਕੇ ਗੱਲ ਸੁਣਨੀ ਜ਼ਰੂਰੀ ਆ? ਪਤਾ ਨਹੀਂ ਕਿਹੜੇ ਵੇਲੇ ਕਿਹੜੀ ਗੱਲ ਤੁਹਾਡੇ ਸਿਰ 'ਚ ਉਤਰਨੀ ਆ ਤੇ ਤੁਸੀਂ ਉਸ ਚੀਜ਼ ਨੂੰ ਖੰਝਾਲਿਆ ਤੇ ਸਾਰੀ ਉਮਰ ਭੂਤਾਂ ਵਾਂਗੂ ਟੱਕਰਾਂ ਮਾਰਨੀ। ਅਰਜਨ ਨੇ ਸੁਣਾਉਣੀ ਸ਼ੁਰੂ ਕੀਤੀ ਚੱਕਰਵਿਊ ਤੋੜਨ ਦੀ ਕਥਾ। ਚੱਕਰਵਿਊ 'ਚ ਜਾਣ ਦਾ ਪ੍ਰਸੰਗ ਮੁੱਕ ਗਿਆ। ਜਦੋਂ ਚੱਕਰਵਿਊ 'ਚੋਂ ਬਾਹਰ ਨਿਕਲਣ ਦੀ ਵਾਰੀ ਆਈ, ਉਹ ਕਥਾ ਸੁਣਾ ਰਿਹਾ, ਦਰੋਪਦੀ ਸੌਂ ਗਈ। ਹੁਣ ਦਰੋਪਦੀ ਥੋੜਾ ਸੌਂ ਗਈ, ਅਭਿਮਨਿਊ ਦੀ ਤਕਦੀਰ ਸੌਂ ਗਈ। ਆਪਣੀ ਮਾਤਾ ਦੇ ਗਰਭ ਦੇ ਵਿੱਚ ਅਭਿਮਨਿਊ ਜਿਹੜਾ ਉਹ ਸੁਣ ਰਿਹਾ ਸੀ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮਹਾਭਾਰਤ ਦੀ ਗਾਥਾ ਦੇ ਵਿੱਚ ਭਾਵੇਂ ਮਿਥਿਹਾਸਕ ਆ, ਇਹ ਗੱਲ ਆਉਂਦੀ ਆ ਕਿ ਅਭਿਮਨਿਊ ਚੱਕਰਵਿਊ ਤੋੜ ਕੇ ਅੰਦਰ ਚਲਾ ਗਿਆ ਸੀ, ਪਰ ਉਹਨੂੰ ਚੱਕਰਵਿਊ ਤੋੜਨਾ ਨਹੀਂ ਆਇਆ ਤੇ ਅਖੀਰ ਉੱਥੇ ਲੜਾਈ ਕਰਦਿਆਂ ਮਾਰਿਆ ਗਿਆ। ਕੀਮਤ ਚੁਕਾਈ ਕਿਉਂਕਿ ਉਹਦੀ ਮਾਂ ਜਾਗਦੀ ਨਾ ਰਹਿ ਸਕੀ। ਤੀਸਰੀ ਗੱਲ, ਮਹਾਰਾਜਾ ਰਣਜੀਤ ਸਿੰਘ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਸਮੇਂ, ਆਪਾਂ ਨੂੰ ਪਤਾ ਹੈ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਅੱਖ ਨੂੰ ਚੇਚਕ ਨੇ ਗੜਬੜ ਕਰਤੀ ਸੀ, ਚਿਹਰਾ ਬੜਾ ਕਰੂਪ ਸੀ। ਪਰ ਦੇਖੋ ਮਹਾਰਾਜ ਦੀ ਉਸ ਬੰਦੇ ਉੱਤੇ ਬਖਸ਼ਿਸ਼, ਉਹਦੀ ਕਰੂਪਤਾ ਦੀ ਗੱਲ ਅੱਜ ਤੱਕ ਨਹੀਂ ਹੋਈ ਕਦੀ। ਉਹਦੀਆਂ ਪ੍ਰਾਪਤੀਆਂ, ਜੋ ਉਹਨੇ ਸਾਨੂੰ ਦਿੱਤਾ, ਜੋ ਪੰਜਾਬ ਦੇ ਵਿੱਚ ਇੱਕ ਜਿਹੜਾ ਉਸ ਬੰਦੇ ਨੇ ਸਾਮਰਾਜ ਖੜਾ ਕਰ ਦਿੱਤਾ, ਬਸ ਉਹਦੀਆਂ ਗੱਲਾਂ ਹੀ ਨੇ। ਹੁਣ ਡਾਇਲੋਗ ਹੀ ਵੱਜਦੇ, ਮੈਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਰ ਦੂੰਗਾ। ਨਹੀਂ, ਉਹ ਆਪਣੀ ਜ਼ਿੰਦਗੀ 'ਚ ਇੱਕ ਗਲਤੀ ਕੀਤੀ ਉਹਨੇ, ਇੱਕ ਕੰਜਰੀ ਦੇ ਇਸ਼ਕ 'ਚ ਗ੍ਰਿਫਤਾਰ ਹੋ ਗਿਆ ਜਿਹਨੂੰ ਕੌਲਾਂ ਕਹਿੰਦੇ, ਤੇ ਅਕਾਲੀ ਫੂਲਾ ਸਿੰਘ ਜਥੇਦਾਰ ਨੇ ਉਹਨੂੰ ਕੋਰਿਆਂ ਦੀ ਸਜ਼ਾ ਲਾਈ ਸੀ। ਇੱਕ ਤੇ ਵੇਖੋ ਸਾਡੇ ਜਥੇਦਾਰ ਉਦੋਂ ਕਿਦਾਂ ਦੇ, ਜਿਹੜੇ ਮਹਾਰਾਜ ਨੂੰ ਵੀ ਨੰਗਾ ਕਰਕੇ ਕੋੜੇ ਮਾਰ ਸਕਦੇ।
ਮੋਹਰਾਂ ਕਹਿੰਦੇ।
ਮੋਹਰਾਂ ਮੋਹਰਾਂ ਕਹਿੰਦੀ ਉਹਦਾ ਪ੍ਰੇਮੀ ਹੀ ਉਹ ਕਹਿ ਸਕਦੀ, ਕਹਿਣ ਨੂੰ ਤੇ ਕਿਸੇ ਮਰਾਸੀ ਨੇ ਵੀ ਕਹਿਤਾ ਸੀ ਮਹਾਰਾਜਾ ਰਣਜੀਤ ਸਿੰਘ ਨੂੰ ਇਨਾਮ ਲੈਣ ਦੀ ਖਾਤਰ ਕਾਣਾ। ਆਂਦੀ ਕਾਣਿਆ, ਜਦੋਂ ਰੱਬ ਖੂਬਸੂਰਤੀ ਵੰਡ ਰਿਹਾ ਸੀ ਤੂੰ ਕਿੱਥੇ ਸੀ? ਮਹਾਰਾਜਾ ਰਣਜੀਤ ਸਿੰਘ ਆਂਦੇ, ਮੋਰਾਂ ਜਦੋਂ ਤੂੰ ਖੂਬਸੂਰਤੀ ਲੈਣ ਵਾਲੀ ਲਾਈਨ 'ਚ ਲੱਗੀ ਸਾਂ, ਮੈਂ ਜਿਹੜੀ ਤਾਕਤ ਤੇ ਬੁੱਧੀ ਵਾਲੀ ਲਾਈਨ ਸੀ ਉਹਦੇ ਵਿੱਚ ਲੱਗਾ ਹੋਇਆ ਸੀ। ਤਾਕਤ ਤੇ ਬੁੱਧੀ ਖੂਬਸੂਰਤੀ ਨੂੰ ਖਰੀਦ ਸਕਦੀ, ਤਾਕਤ ਤੇ ਬੁੱਧੀ ਖੂਬਸੂਰਤੀ ਖਰੀਦ ਸਕਦੀ ਆ, ਖੂਬਸੂਰਤੀ ਕਦੀ ਤਾਕਤ ਤੇ ਬੁੱਧੀ ਨਹੀਂ ਖਰੀਦ ਸਕਦੀ। ਸੋ ਕਹਿਣ ਦਾ ਭਾਵ ਉਹੀ ਕਿ ਸੱਸੀਏ ਬੇਖਬਰੇ ਤੇਰਾ ਲੁੱਟਿਆ ਸ਼ਹਿਰ ਭੰਬੋਰ, ਸੁੱਤੀ ਰਹਿ ਗਈ ਤੇ ਲੈ ਗਏ ਰਾਤੋਂ ਰਾਤ ਡਾਚੀਆਂ ਦੇ ਲੱਦ ਕੇ। ਸੁੱਤੇ ਨਾ ਰਹਿ ਜਿਓ। ਮੈਂ ਤੁਹਾਨੂੰ ਤਾਂ ਇਹ ਬੇਨਤੀ ਕਰ ਰਿਹਾ, ਇਹ ਭੂਮਿਕਾ ਤਾਂ ਬੱਧੀ ਵੀ ਜਿਹੜੀਆਂ ਸ਼ਖਸੀਅਤਾਂ ਅੱਜ ਇੱਥੇ ਆਈਆਂ, ਜਿਨ੍ਹਾਂ ਦੀ ਵਜ੍ਹਾ ਕਰਕੇ ਅਸੀਂ ਇਸ ਇਲਾਕੇ 'ਚ ਆਏ, ਯੰਗ ਇਨੋਵੇਟਿਵ ਫਾਰਮਰ ਗਰੁੱਪ ਜਿਹੜਾ ਆ, ਇਹਦਾ ਜ਼ਿਕਰ ਸਰਦਾਰ ਕਾਹਨ ਸਿੰਘ ਪੰਨੂ ਤੋਂ ਸ਼ੁਰੂ ਹੁੰਦਾ ਤੇ ਸਰਦਾਰ ਕਾਹਨ ਸਿੰਘ ਪੰਨੂ ਤੇ ਹੀ ਮੁੱਕ ਜਾਂਦਾ। ਦੋ ਹਜ਼ਾਰ ਚੌਦਾਂ ਚ ਜਦੋਂ ਡਾਕਟਰ ਅਮਰੀਕ ਸਿੰਘ ਨੇ ਗਰੁੱਪ ਖੜਾ ਕੀਤਾ ਸੀ ਤਾਂ ਮੰਤਵ ਕੀ ਸੀਗਾ? ਮੰਤਵ ਸੀਗਾ ਕਿ ਜਿੰਨੇ ਵੀ ਚੰਗੇ ਅਗਾਂਹ ਵਧੂ ਸੋਚ ਵਾਲੇ ਕਿਸਾਨ ਨੇ, ਉਹਨਾਂ ਦੀਆਂ ਗੱਲਾਂ ਨੂੰ ਲੋੜੀਂਦੇ ਕਿਸਾਨਾਂ ਤੱਕ ਪਹੁੰਚਾਉਣਾ, ਜਿਹਨੂੰ ਪ੍ਰਚਾਰ ਪ੍ਰਸਾਰ ਕਹਿੰਦੇ। ਔਰ ਦੁਨੀਆ ਦਾ ਪਹਿਲਾ ਪ੍ਰਚਾਰ ਪ੍ਰਸਾਰ ਕਾਮਾ ਕੌਣ ਸੀ, ਜਿਹਦੀ ਹੁਣੇ ਗੱਲ ਕੀਤੀ ਧਾਰੀਵਾਲ ਸਾਹਿਬ ਨੇ? ਸਾਡਾ ਬਾਬਾ ਨਾਨਕ। ਇੱਧਰ ਟੁੱਬੀ ਵੱਜੀ ਸੁਲਤਾਨਪੁਰ ਵੇਈਂ ਚ, ਬਾਹਰ ਆਉਂਦਿਆਂ ਸਾਰ ਬਾਬਾ ਫਿਰ ਸੁਲਤਾਨਪੁਰ ਨਹੀਂ ਲੁਕਿਆ, ਪ੍ਰਚਾਰ ਪ੍ਰਸਾਰ ਕਰਨ ਚਲਾ ਗਿਆ। ਅਸੀਂ ਉਸ ਬਾਬੇ ਦੀ ਵਾਰਸ ਹਾਂ, ਉਹਦੀ ਉਹਦੇ ਆਪਾਂ ਅਨੁਯਾਈ ਹਾਂ। ਸੋ ਇਹ ਜਦੋਂ ਗਰੁੱਪ ਇਸ ਮਿਸ਼ਨ ਦੇ ਨਾਲ ਖੜਾ ਹੋਇਆ ਤੇ ਸਾਡਾ ਮਿਸ਼ਨ ਬਣ ਗਿਆ ਪਹਿਲੇ ਦਿਨ ਤੋਂ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ। ਤੇ ਦੋ ਹਜ਼ਾਰ ਪੰਦਰਾਂ ਚ ਬੰਦੇ ਸਾਨੂੰ ਇਸ ਗੱਲ ਤੋਂ ਮਜ਼ਾਕ ਕਰਦੇ ਸੀ, ਜਿਹੜੇ ਅੱਜ ਦੋ ਹਜ਼ਾਰ ਪੱਚੀ ਚ ਆਉਂਦਿਆਂ ਆਉਂਦਿਆਂ ਹੁਣ ਸਾਡੇ ਮੁਰੀਦ ਬਣ ਗਏ। ਤੇ ਚੁੱਪਚਾਪ ਮਿਹਨਤ ਕਰਨੀ ਪੈਂਦੀ ਆ ਵੀ ਅੱਗ ਲਾਏ ਤੋਂ ਬਗੈਰ ਵੀ ਖੇਤੀ ਮੁਮਕਿਨ ਹੈ। ਸਾਡੇ ਗਰੁੱਪ ਲਈ ਤੇ ਕੋਈ ਹੋਆ ਨਹੀਂ, ਤੇ ਪਹਿਲੇ ਦਿਨ ਤੋਂ ਹੀ ਪੰਨੂ ਸਾਹਿਬ ਨੇ ਸਾਡੀ ਸਰਪ੍ਰਸਤੀ ਕੀਤੀ। ਤੇ ਇੱਕ ਹੋਰ ਗੱਲ ਹੁੰਦੀ ਹੈ, ਜਦੋਂ ਤੁਹਾਡਾ ਕਮਾਂਡਰ ਖੁਦ ਫੀਲਡਮੈਨ ਹੋਵੇ, ਜਿਹਦੇ ਵਿੱਚ ਕੁੱਟ-ਕੁੱਟ ਕੇ ਆਪਣੇ ਲੋਕਾਂ ਲਈ ਦਰਦ ਭਰਿਆ ਹੋਵੇ ਤੇ ਉਹ ਸਾਰੇ ਨਿਜ਼ਾਮ ਨੂੰ ਥੱਲੇ ਤੋਂ ਲੈ ਕੇ ਉੱਪਰ ਤੱਕ ਜਾਣਦਾ ਹੋਵੇ, ਉਹਨੂੰ ਪਿਛਲੇ ਵੀ ਇਤਿਹਾਸ ਦਾ ਪਤਾ ਹੋਵੇ, ਯਾਨੀ ਕਿ ਅਤੀਤ ਦਾ ਵੀ ਪਤਾ ਹੋਵੇ, ਵਰਤਮਾਨ ਦਾ ਵੀ ਪਤਾ ਹੋਵੇ, ਤੇ ਜੇ ਵਰਤਮਾਨ ਇਦਾਂ ਦਾ ਹੀ ਆ ਤੇ ਸਾਡਾ ਆਉਣ ਵਾਲਾ ਭਵਿੱਖ ਕਿੱਦਾਂ ਦਾ ਹੋਊਗਾ ਇਹਦਾ ਵੀ ਪਤਾ ਹੋਵੇ, ਤੇ ਫਿਰ ਸਾਡੇ ਵਰਗੇ ਨਿਕੰਮਿਆਂ ਨੂੰ ਲੀਡ ਕਰਨਾ ਤੇ ਨਿਕੰਮਿਆਂ ਕੋਲੋਂ ਵੱਡੇ ਵੱਡੇ ਕੰਮ ਕਰਾਉਣੇ ਕੋਈ ਵੱਡਾ ਕੰਮ ਨਹੀਂ। ਅਸੀਂ ਆਪਣੇ ਆਪ ਨੂੰ young innovative farmer group A S F ਕਹਿੰਦੇ ਆ, agriculture special force. Special force ਨਾਂ ਲਾਉਣਾ ਐਵੇਂ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਐਸਐਫ ਉਹਨਾਂ ਨੂੰ ਕਿਹਾ ਜਾਂਦਾ ਵਾ ਜਿਹੜੇ ਸਾਰੇ ਹਿੰਦੁਸਤਾਨ ਦੀ ਆਰਮੀ ਦੇ ਵਿੱਚੋਂ ਕੁਛ ਇੱਕ ਨਿਚੋੜ ਜਿਹੜੇ ਬੰਦੇ ਆ, ਜਿਹੜੇ ਪੈਰਾ ਕਮਾਂਡੋ, ਜਿਨ੍ਹਾਂ ਨੂੰ ਨਾ ਭੁੱਖ ਲੱਗਦੀ ਆ, ਨਾ ਠੰਡ ਲੱਗਦੀ ਆ, ਨਾ ਗਰਮੀ ਲੱਗਦੀ ਆ, ਨਾ ਮੌਤ ਦਾ ਡਰ, ਉਹਨਾਂ ਦੇ ਸਿਰ ਤੇ ਆ ਆਪਾਂ। ਹਰ ਹਰੀ ਵਰਦੀ ਪਾਇਆ ਫੌਜੀ ਜਿਹੜਾ ਆ ਉਹ ਬਹਾਦਰ ਤੇ ਦਲੇਰ ਤੇ ਲੜਾਕੂ ਨਹੀਂਗਾ। ਇਹੋ ਹਾਲ ਸਾਡੀ ਫਾਰਮਰ ਕਮਿਊਨਿਟੀ ਦਾ। ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਏਐਸਐਫ ਏਐਸਐਫ ਤੱਕ ਪਹੁੰਚੇ ਹਾਂ ਔਰ ਉਹਦੀ ਸਭ ਤੋਂ ਵੱਡੀ ਉਦਾਹਰਨ ਉਹ ਬੈਠਾ ਬੰਦਾ ਜਿਹਨੇ ਇਸ ਇਲਾਕੇ ਦੇ ਵਿੱਚ ਕੰਮ ਕੀਤਾ। ਮੈਂ ਕਹਿੰਦਾ ਕਮਾਂਡੋ ਤੋਂ ਵੀ ਅੱਗੇ ਕੋਈ ਲਫ਼ਜ਼ ਹੋਵੇ ਤੇ ਅਸੀਂ ਕੁਲਵਿੰਦਰ ਸਿੰਘ ਘੁੰਮਣ ਲਈ ਘੱਟ ਦਈਏ।
ਕਮਾਂਡੋ ਕੌਣ ਹੁੰਦਾ ਹੈ? ਜਿਹੜਾ ਭੁੱਖ ਜਰੇ, ਤ੍ਰੇਹ ਜਰੇ, ਠੰਡ ਜਰੇ, ਗਰਮੀ ਜਰੇ, ਉਹਨੂੰ ਕੁਛ ਨਾ ਪ੍ਰਵਾਹ ਹੋਵੇ, ਉਹਦਾ ਫੋਕਸ ਹੋਵੇ ਆਪਣੇ ਮਿਸ਼ਨ ਤੇ। ਤੇ ਸਾਡੀ ਜਿਹੜੀ ਕਿਸਾਨੀ ਆ, ਬਸ ਇਸੇ ਚੀਜ਼ ਤੋਂ ਹੀ ਆਪਾਂ ਭਟਕ ਰਹੇ ਹਾਂ। ਅੱਜ ਜਦੋਂ ਸਰਦਾਰ ਕਾਹਨ ਸਿੰਘ ਪੰਨੂ ਹੁਣ ਤੁਹਾਡੇ ਰੂਬਰੂ ਹੋਣਗੇ ਨਾ, ਤੇ ਧਿਆਨ ਨਾਲ ਸੁਣਿਓ ਗੱਲ। ਪਰਸੋਂ ਕੁਝ ਗੱਲਾਂ ਇਹ ਖਾਲਸਾ ਕਾਲਜ ਦੇ ਵਿੱਚ ਕਹਿ ਕੇ ਗਏ ਆ। ਉਹ ਜਿੰਨੇ ਵੀ ਬੰਦਿਆਂ ਨੇ ਉਹ ਸੁਣੀ ਆ ਵੀਡੀਓ, ਉਹਨਾਂ ਨੂੰ ਵੀ ਪਤਾ। ਤਕਰੀਬਨ ਜਿੱਥੇ ਵੀ ਜੋ ਕਹਿੰਦੇ ਆ, ਉਹ ਇਹਨਾਂ ਦਾ ਵਾਇਰਲ ਹੋ ਜਾਂਦਾ। ਅਸੀਂ ਸਾਲ 'ਚ ਇੱਕ ਵਾਰੀ ਪ੍ਰੋਗਰਾਮ ਕਰਦੇ ਆ। ਸੁਲਤਾਨਪੁਰ ਲੋਧੀ ਜੋ ਇਹਨਾਂ ਨੇ ਕਿਹਾ, ਉਹ ਵੀ ਲਾਲਾ ਲਾਲਾ ਹੋ ਗਈ। ਖਡੂਰ ਸਾਹਿਬ ਜੋ ਕਿਹਾ, ਲਾਲਾ ਲਾਲਾ ਹੋ ਗਈ। ਖਮਾਣੋ ਜੋ ਕਿਹਾ, ਲਾਲਾ ਲਾਲਾ ਹੋ ਗਈ। ਰਾਜਿਆਣਾ ਪਿੰਡ ਆ ਜਗਰਾਉਂ ਲਾਗੇ ਲੁਧਿਆਣੇ ਡਿਸਟ੍ਰਿਕਟ 'ਚ, ਉੱਥੇ ਜੋ ਕਿਹਾ। ਇਹਦਾ ਮਤਲਬ ਕਮਾਂਡਰ ਨੂੰ ਪਹਿਲਾਂ ਹੀ ਪਤਾ ਹੁੰਦਾ ਵੀ ਮੈਂ ਹੁਣ ਆਪਣੇ ਬੰਦਿਆਂ 'ਚ ਚੱਲਿਆ ਤੇ ਮੈਂ ਨਵਾਂ ਕਿਹੜੀ ਚੀਜ਼ ਲੈ ਕੇ ਜਾਣੀ। ਸੋ ਮੈਂ ਆਪਣੇ ਗਰੁੱਪ ਵੱਲੋਂ, ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ ਸਾਰਿਆਂ ਤੋਂ ਪਹਿਲਾਂ ਤੇ ਮੈਂ ਧੰਨਵਾਦੀ ਹਾਂ ਰਾਉਂਡ ਗਲਾਸ ਫਾਊਂਡੇਸ਼ਨ। ਜਦੋਂ ਪੰਨੂ ਸਾਹਿਬ ਨੇ ਕਿਹਾ ਵੀ ਇਹ ਤੋਂ ਬਿਹਤਰ ਇਲਾਕਾ ਕੀ ਹੋ ਸਕਦਾ ਵਾ ਵੀ ਜਿੱਥੇ ਹੁਣ ਤੁਹਾਨੂੰ ਅਸਲੀ ਮਦਦ ਕਰਨੀ ਚਾਹੀਦੀ ਹੈ। ਬਹੁਤ ਲੋਕ ਆਏ, ਫਲੱਡ ਟੂਰਿਜ਼ਮ, ਫੋਟੋਮੈਨੀਆ ਖਤਮ ਹੋ ਗਿਆ ਤੇ ਬਾਅਦ ਚ ਕਰਨਾ ਕੀ ਆ? ਹੁਕਮ ਲੱਗ ਗਿਆ, ਸਰਵੇ ਸ਼ੁਰੂ ਕਰਤਾ ਬਲਵਿੰਦਰ ਸਿੰਘ ਨੇ, ਸਾਰੇ ਸਾਥੀਆਂ ਨੇ ਵੀ ਕਿੱਦਾਂ ਆਪਾਂ ਟਰੇਸ ਕਰੀਏ ਵੀ ਬੰਦਾ ਜਿਹੜਾ ਸੌ ਪਰਸੈਂਟ ਜਿਹਦਾ ਨੁਕਸਾਨ ਹੋਇਆ, ਉਹਦੇ ਤੱਕ ਕਿੱਦਾਂ ਪਹੁੰਚਿਆ ਜਾਵੇ। ਉਹ ਸਾਡੀ ਮਾਰਗਦਰਸ਼ਨਾ ਜਦੋਂ ਕੀਤੀ ਤੇ ਇੱਕ ਸਭ ਤੋਂ ਵੱਡਾ ਸੰਕਟ ਹੀ ਹਜ਼ਾਰ ਕੁ ਕਿੱਲਾ ਜਦੋਂ ਅਸੀਂ ਪਹਿਲਾਂ ਟਰੇਸ ਕੀਤਾ ਤੇ ਅਸੀਂ ਉਹਦਾ ਜਦੋਂ ਹਿਸਾਬ ਕਿਤਾਬ ਕੀਤਾ, ਬਿਜਾਈ ਤਿਆਰੀ ਤੋਂ ਲੈ ਕੇ ਬਿਜਾਈ ਤੇ ਬਿਜਾਈ ਤੋਂ ਲੈ ਕੇ ਕਟਾਈ ਤੱਕ, ਤੇ ਮੋਟਾ ਮੋਟਾ ਹਿਸਾਬ ਲਾਇਆ ਅਸੀਂ ਅੱਠ ਹਜ਼ਾਰ ਰੁਪਈਆ ਪ੍ਰਤੀ ਕਿੱਲੇ। ਪੰਨੂ ਸਾਹਿਬ ਕਹਿੰਦੇ ਵੀ ਕੋਈ ਫੁਟਕਲ ਖਰਚਾ ਵੀ ਹੁੰਦਾ ਹੈ, ਨਹੀਂ ਸਾਨੂੰ ਪਤਾ, ਉਹ ਵੀ ਐਡ ਹੋਇਆ। ਤੋ ਕਰਦੇ ਕਰਦੇ ਅੱਜ ਅਗਰ ਪੰਦਰਾਂ ਸੌ ਸੱਠ ਏਕੜ ਆਪਾਂ ਇੱਥੇ ਕਣਕ ਬਿਜਾਈ ਚ ਕਾਮਯਾਬ ਹੋ ਗਏ ਕਰਨ ਚ, ਤੇ ਉਹ ਭਰਾਓ ਮੇਰੇ, ਉਹ ਇੱਕ ਕਰੋੜ ਛਪੰਜਾ ਲੱਖ ਰੁਪਏ ਦਾ ਪ੍ਰੋਜੈਕਟ ਹੈ,
ਬੋਲੇ ਸੋ ਨਿਹਾਲ।
ਜਿਹਦੇ ਵਿੱਚੋਂ ਪੰਜਾਹ ਪਰਸੈਂਟ ਤੁਸੀਂ ਕਹਿ ਲਓ ਤੇਰਾਂ ਸੌ ਏਕੜ ਦਾ ਸਾਰਾ ਜਿੰਮਾ। ਜਦੋਂ ਇਹ ਚਿੰਤਾ ਅਸੀਂ ਪ੍ਰਗਟ ਕੀਤੀ ਪੰਨੂ ਸਾਹਿਬ ਨਾਲ ਵੀ ਇਹ ਏਡਾ ਵੱਡਾ ਪੰਗਾ ਆ, ਏਡਾ ਵੱਡਾ ਮਿਸ਼ਨ ਹੈ, ਕਿੱਦਾਂ ਹੋਵੇਗਾ? ਆਂਦੇ ਉਹ ਕੋਈ ਗੱਲ ਨਹੀਂ, ਤੁਸੀਂ ਪਤਾ ਨਹੀਂ ਉਹ ਰੱਬ ਜਾਣੇ ਇਸ ਟੀਮ ਦੇ ਨਾਲ ਕੀ ਇਹਨਾਂ ਦੀ ਗੱਲਬਾਤ ਹੋਈ, ਤਾਂ ਰਾਉਂਡ ਗਲਾਸ ਫਾਊਂਡੇਸ਼ਨ ਸਾਡੇ ਮੋਢੇ ਤੇ ਆ ਖਲੋਤੀ। ਉਹ ਫਿਰ ਸਾਡਾ ਕੰਮ ਹੀ ਇਹਨਾਂ ਦੇ ਦਿੱਤੇ ਪੈਸੇ ਨੂੰ ਦੂਣ ਸਵਾਇਆ ਕਰਕੇ ਲਾਉਣਾ। ਸੋ ਕੁੱਲ ਮਿਲਾ ਕੇ ਇਹ ਜਿਹੜਾ ਏਡਾ ਵੱਡਾ ਸਾਥ ਇਹਨਾਂ ਦਾ ਰਿਹਾ ਵਾ। ਪਰ ਇੱਕ ਜਿਹੜੀ ਮੈਂ ਗੱਲ ਅਖੀਰੀ ਕਹਿਣਾ ਚਾਹਾਂਗਾ, ਗੱਲ ਕੱਲੀ ਕਣਕ ਬਿਜਾਈ ਤੱਕ ਸੀਮਤ ਨਹੀਂ ਹੈ। ਵਿਸ਼ਾਲ ਜੀ, ਆ ਸਾਰੀ ਰਾਉਂਡ ਗਲਾਸ ਫਾਊਂਡੇਸ਼ਨ ਦੀ ਟੀਮ ਬੈਠੀ ਆ, ਬਹੁਤਿਆਂ ਨੂੰ ਅਸੀਂ ਜਾਣਦੇ ਆ ਪਰਸਨਲੀ, ਇਹਨਾਂ ਨੂੰ ਵੱਖਰੀਆਂ ਵੱਖਰੀਆਂ ਸੈਕਸ਼ਨਸ ਦੇ ਹੈੱਡ ਆ। ਡਾਕਟਰ ਰਜਨੀਸ਼ ਜਿਹੜੇ ਆ ਸਾਡੇ ਬੜੇ ਪਿਆਰੇ ਮਿੱਤਰ ਨੇ। ਆ ਸਾਰੇ ਜਿਹਨੂੰ ਦੇਖਦੇ ਆ, ਜਿਹੜੀ ਜਿਹੜੀ ਵੀ ਇਹ ਕੰਮ ਕਰ ਰਹੇ ਆ, ਵੇਸਟ ਮੈਨੇਜਮੈਂਟ ਦਾ ਕਰ ਰਹੇ ਆ, ਐਗਰੀਕਲਚਰ ਦਾ ਕਰ ਰਹੇ ਆ, ਯੋਗਾ ਦਾ ਕਰ ਰਹੇ ਆ, ਪਲਾਂਟੇਸ਼ਨ ਦਾ ਕਰ ਰਹੇ ਆ, ਹੋਰ ਵੀ ਦੋ ਤਿੰਨ ਹੈਗੇ ਆ। ਸਾਡਾ ਮਕਸਦ ਸਿਰਫ ਇੱਥੇ ਹੁਣ ਕਣਕ ਬਿਜਾਈ ਕਰਨ ਤੱਕ ਨਹੀਂ ਹੈਗਾ। ਅਸੀਂ ਰਾਉਂਡ ਗਲਾਸ ਫਾਊਂਡੇਸ਼ਨ ਤੋਂ ਇੱਕ ਉਮੀਦ ਲਾ ਕੇ ਬੈਠੇ ਹਾਂ। ਜਿੰਨੀਆਂ ਵੀ ਸੰਸਥਾਵਾਂ ਨੇ, ਐਨਜੀਓਜ਼, ਉਹਨਾਂ ਨਾਲ ਸਾਡਾ ਇੱਕ ਲਾਮਾ ਰਿਹਾ ਆ, ਉਹ ਸਾਰੇ ਚੰਡੀਗੜ੍ਹ ਤੇ ਲੁਧਿਆਣੇ ਦੇ ਦੁਆਲੇ ਹੀ ਘੁੰਮਦੇ। ਕੀ ਅਸੀਂ ਪੰਜਾਬ ਦੇ ਵਾਸੀ ਨਹੀਂ? ਇਹ ਜਿਹੜੀ ਬਾਰਡਰ ਬੈਲਟ ਹੈ, ਇਹ ਜ਼ਿਆਦਾ ਡਿਜ਼ਰਵ ਕਰਦੀ ਆ ਤੁਹਾਡਾ ਧਿਆਨ। ਹੁਣ ਜਦੋਂ ਤੁਸੀਂ ਦੇਖ ਲਿਆ ਇੱਥੇ ਸਾਡੇ ਸਾਡੇ ਕੰਮ ਨੂੰ, ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਥਾਈ ਰੂਪ ਦੇ ਵਿੱਚ ਇਸ ਇਲਾਕੇ ਦੇ ਵਿੱਚ ਆਪਣੇ ਪੈਰ ਪਾਓ, ਤਾਂ ਕਿਤੇ ਜਾ ਕੇ ਸਾਨੂੰ ਤਸੱਲੀ ਮਿਲਣੀ ਆ। ਗੱਲ ਸਿਰਫ ਇਹ ਨਹੀਂ ਆ ਵੀ ਕਣਕ ਬੀਜਤੀ ਤੇ ਇਹਨਾਂ ਦੀ ਵੱਢ ਦੇਣੀ ਆ। ਅਸੀਂ ਚਾਹੁੰਦੇ ਆ ਵੀ ਜੋ ਰਾਉਂਡ ਗਲਾਸ ਫਾਊਂਡੇਸ਼ਨ, ਮੈਂ ਪੰਜਾਂ ਪਿੰਡਾਂ ਦੇ ਮੋਹਤਬਰ ਵੱਲੋਂ ਤੇ ਆਪਣੇ ਗਰੁੱਪ ਵੱਲੋਂ ਇਹ ਗੱਲ ਕਹਿਣੀ ਚਾਹ ਰਿਹਾ ਤੁਹਾਨੂੰ, ਤੁਸੀਂ ਚੱਲ ਕੇ ਆਏ ਜੇ ਉਚੇਚਾ ਅਮਰੀਕਾ ਤੋਂ ਫਲਾਈਟ ਲੈਂਡ ਹੋਈ ਆ, ਅਸੀਂ ਬੜੇ ਧੰਨਵਾਦੀ ਤੁਹਾਡੇ ਭਾਜੀ ਗੁਰਪ੍ਰੀਤ ਸਿੰਘ ਸੰਨੀ ਦੇ, ਤੁਹਾਡੇ ਵਿਜ਼ਨ ਦੇ, ਤੇ ਜੋ ਵੀ ਕੰਮ ਰਾਉਂਡ ਗਲਾਸ ਫਾਊਂਡੇਸ਼ਨ ਕਰ ਰਹੀ ਆ ਤੇ ਜੋ ਉਹਦੇ ਵਿੱਚ ਪ੍ਰੋਫੈਸ਼ਨਲਿਜ਼ਮ ਹੈ। ਅਸੀਂ ਇੱਥੇ ਕੰਮ ਕਰਦੇ ਹਾਂ, ਆਪ ਬੜਾ ਕੁਝ ਸਿੱਖਿਆ ਰਾਉਂਡ ਗਲਾਸ ਫਾਊਂਡੇਸ਼ਨ। ਪਰ ਅਸੀਂ ਚਾਹੁੰਦੇ ਹਾਂ ਕਿ ਹੁਣ ਪੰਨੂ ਸਾਹਿਬ ਦੇ ਮੂੰਹ ਅੱਜ ਇੱਥੇ ਐਲਾਨ ਹੋਵੇ, ਜਿਨ੍ਹਾਂ ਦਾ ਨਾਂ ਹੀ ਵਿਸ਼ਾਲ ਹੈ, ਤੁਹਾਡਾ ਦਿਲ ਹੀ ਵਿਸ਼ਾਲ ਹੋਣਾ ਚਾਹੀਦਾ। ਸੋ ਮੈਂ ਇੰਨੀ ਬੇਨਤੀ ਦੇ ਨਾਲ ਸਾਰੇ ਜਣੇ ਇੱਕ ਵੱਡੀ ਤਾੜੀ ਲਾਓ ਯਾਰ। ਇਹ ਤੁਹਾਡੇ ਵੱਲੋਂ ਮਾਫ ਕਰਨਾ, ਅਸੀਂ ਇਹਨਾਂ ਪੰਜਾਂ ਪਿੰਡਾਂ ਦੇ ਮੋਹਤਬਰਾਂ ਨਾਲ, ਪੰਚਾਂ ਸਰਪੰਚਾਂ ਨਾਲ, ਸਾਡੀਆਂ ਦੇਖੋ ਅੱਜ ਬੀਬੀਆਂ ਭੈਣਾਂ ਹੀ ਆ, ਅਸੀਂ ਉਹਨਾਂ ਅੱਗੇ ਇਹ ਰੱਖ ਚੁੱਕੇ ਹਾਂ ਗੱਲ, ਅਸੀਂ ਉਹਨਾਂ ਨਾਲ ਵਾਅਦਾ ਕਰ ਚੁੱਕੇ ਹਾਂ ਕਿ ਰਾਉਂਡ ਗਲਾਸ ਫਾਊਂਡੇਸ਼ਨ ਇੱਥੇ ਰਹੇਗੀ। ਤੇ ਜਿਹੜੇ ਕੰਮ ਤੁਸੀਂ ਬਾਕੀ ਪੰਜਾਬ ਦੇ ਵਿੱਚ ਛੋਏ ਹੋਏ ਆ, ਉਹਨਾਂ ਦੀ ਉਹਨਾਂ ਕੰਮਾਂ ਚੋਂ ਇਹਨਾਂ ਪਿੰਡਾਂ 'ਚ ਵੀ ਲੋੜ ਆ। ਤੇ ਸਭ ਤੋਂ ਵੱਡੀ ਆਫਰ, ਜੇ ਤੁਹਾਨੂੰ ਕੋਈ ਉਹਦੇ ਵਾਸਤੇ ਜ਼ਮੀਨ ਚਾਹੀਦੀ ਆ, ਕੋਈ ਨਰਸਰੀ ਦੀ ਜਗ੍ਹਾ ਚਾਹੀਦੀ, ਡਾਕਟਰ ਰਜਨੀਸ਼ ਬੈਠੇ ਆ ਤੇ ਕਾਰ ਸੇਵਾ ਅਗਵਾਨਾਂ ਤੋਂ ਭਾਈ ਸੁਖਵਿੰਦਰ ਸਿੰਘ ਬੈਠੇ ਹੋਏ ਆ, ਜੋ ਕਵੇ ਕਹੋਗੇ ਮਿਲ ਜਾਏਗਾ। ਬਸ ਇੰਨੀਆਂ ਬੇਨਤੀਆਂ ਦੇ ਨਾਲ ਮੈਂ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਵੱਲੋਂ, ਆਪਣੇ ਗਰੁੱਪ ਵੱਲੋਂ, ਇਹ ਸਾਰੀ ਟੀਮ ਜਿੰਨੇ ਸਾਡੇ ਇੱਥੇ ਪਤਵੰਤੇ ਸੱਜਣ ਆਏ ਨੇ, ਇੱਕ ਡਾਕਟਰ ਗੋਰੇ ਗੋਪਾਲ ਕਾਹਲੋਂ ਹੋਣਾਂ ਨੇ ਕਿਤਾਬ ਲਿਖੀ ਆ, ਉਹਦੇ ਵਿੱਚ ਇੱਕ ਚੈਪਟਰ ਆ ਕਰਮਜੋਗੀ, ਉਹ ਇਨ ਬਿਨ ਪੰਨੂ ਸਾਹਿਬ ਦੀ ਜੀਵਨ ਯਾਤਰਾ ਦੇ ਉੱਤੇ ਢੁਕਦਾ, ਕਿਉਂਕਿ ਜੇ ਇਹਨਾਂ ਨੇ ਸਾਨੂੰ ਇਨਸਪਾਇਰ ਕੀਤਾ ਹੈ ਤੇ ਪਤਾ ਨਹੀਂ ਹੋਰ ਕਿੰਨੀ ਕੁ ਦੁਨੀਆ ਜਿਹਨਾਂ ਨੂੰ ਕੀਤਾ ਹੋਊਗਾ। ਪਰ ਇਹ ਸੋਸ਼ਲ ਮੀਡੀਆ ਦੀ ਹੀ ਮਿਹਰਬਾਨੀ ਆ ਕਿ ਇਹਨਾਂ ਲੋਕਾਂ ਦਾ ਜਿਹੜਾ ਕੰਮ ਆ ਉਹ ਘਰਾਂ ਤੱਕ ਗਿਆ, ਤੁਹਾਡੇ ਤੱਕ ਗਿਆ, ਤੇ ਕੁਝ ਥੋੜਾ ਥੋੜਾ ਸਮਾਜ ਦੇ ਵਿੱਚ ਨਾ ਬਦਲਾਵ ਦੀ ਸੂਰਤ ਬਣ ਰਹੀ ਆ।
ਤੇ ਸਾਨੂੰ ਖੁਸ਼ੀ ਆ ਕਿ ਅਸੀਂ ਵੀ ਇਸ ਮੁਹਿੰਮ ਦੇ ਵਿੱਚ ਪੰਨੂ ਸਾਹਿਬ ਹੋਣਾਂ ਦੀ ਵਜ੍ਹਾ ਕਰਕੇ ਰੌਂਡ ਗਲਾਸ ਫਾਊਂਡੇਸ਼ਨ ਤੇ ਜਿੰਨੀਆਂ ਵੀ ਹੋਰ ਦਾਨੀ ਸੰਸਥਾਵਾਂ ਸੌ ਰੁਪਏ ਤੋਂ ਲੈ ਕੇ ਜਿੰਨੇ ਸਾਨੂੰ ਲੱਖ ਰੁਪਇਆ ਦਿੱਤਾ, ਬਾਹਰ ਬੈਠੇ ਯੂ ਐਸ ਏ ਚ, ਕੈਨੇਡਾ 'ਚ ਬੈਠੇ ਭੈਣ ਭਰਾਵਾਂ ਨੇ, ਉਹਨਾਂ ਦੇ ਵੀ ਅਸੀਂ ਬਹੁਤ ਧੰਨਵਾਦੀ ਹਾਂ, ਉਹਨਾਂ ਦੇ ਸ਼ੁਕਰਗੁਜ਼ਾਰ ਰਵਾਂਗੇ। ਜੋ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੇ ਇੱਕ ਰੁਪਈਏ ਨੂੰ ਦੋ ਕਰਕੇ ਲਾਵਾਂਗੇ, ਨਾ ਕਿ ਦੂਜਿਆਂ ਵਾਂਗੂ ਇੱਕ ਰੁਪਈਏ ਨੂੰ ਪੱਚੀ ਪੈਸੇ ਕਰ ਦਾਂਗੇ। ਅਜੇ ਵੀ ਅਸੀਂ ਇਸੇ ਸੰਘਰਸ਼ ਚੋਂ ਗੁਜ਼ਰ ਰਹੇ ਹਾਂ ਵੀ ਇਹਨਾਂ ਲੋਕਾਂ ਦਾ ਵਿਸ਼ਵਾਸ ਕਿਵੇਂ ਜਿੱਤਣਾ ਤੇ ਰੌਂਡ ਗਲਾਸ ਫਾਊਂਡੇਸ਼ਨ ਨੂੰ ਹੋਰ ਕਿੱਦਾਂ ਕਨਵਿੰਸ ਕਰਨਾ ਵੀ ਉਹ ਲੰਮਾ ਸਮਾਂ ਸਾਡੇ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।